ਸਤਿ ਸ਼੍ਰੀ ਅਕਾਲ, ਦਾ ਅਨਮਿਊਟ ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰ। ਪੰਜਾਬ ਦੇ ਵਿੱਚ ਇੱਕ ਹੋਰ ਜ਼ਿਮਨੀ ਚੋਣ, ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਯਾਨੀ 2022 ਤੋਂ ਬਾਅਦ ਪੰਜਾਬ ਦੇ ਵਿੱਚ ਇਹ 8ਵੀਂ ਜ਼ਿਮਨੀ ਚੋਣ ਬਾਈ ਇਲੈਕਸ਼ਨ ਹੋ ਰਹੀ ਹੈ। ਇਹ ਹੁਣ ludhiana ਦੇ ਵਿੱਚ ਹੋ ਰਹੀ ਹੈ। ludhiana ਪੱਛਮੀ ਦੇ ਵਿੱਚ ਆਮ ਆਦਮੀ ਪਾਰਟੀ ਜਦੋਂ ਚੋਣਾਂ ਜਿੱਤਦੀ ਹੈ, ਸਰਕਾਰ ਬਣਦੀ ਹੈ, ਤਾਂ ਉਸ ਵੇਲੇ ਗੁਰਪ੍ਰੀਤ ਗੋਗੀ ludhiana ਪੱਛਮੀ ਤੋਂ ਵਿਧਾਇਕ ਚੁਣੇ ਜਾਂਦੇ ਆ। ਉਸ ਤੋਂ ਬਾਅਦ ਗੁਰਪ੍ਰੀਤ ਗੋਗੀ ਹੋਰਾਂ ਦੇ ਨਾਲ ਇੱਕ ਟ੍ਰੈਜੇਡੀ ਵਾਪਰਦੀ ਆ, ਉਹ ਇਸ ਦੁਨੀਆ 'ਚ ਨਹੀਂ ਰਹਿੰਦੇ, ਤਾਂ ਇਸ ਦੇ ਚੱਲਦਿਆਂ ਹਲਕਾ ਖਾਲੀ ਹੋ ਜਾਂਦਾ। ਹੁਣ ਉਸ ਹਲਕੇ ਤੇ ਇਲੈਕਸ਼ਨ ਹੋ ਰਹੀ ਹੈ। ਇਲੈਕਸ਼ਨ ਦੇ ਵਿੱਚ ਸਾਰੀਆਂ ਪਾਰਟੀਆਂ ਪੱਬਾਂ ਭਾਰ ਨੇ ਔਰ ਸਭ ਆਪੋ ਆਪਣੀ ਜਿੱਤ ਦਾ ਦਾਅਵਾ ਕਰ ਰਹੇ ਆ। ਅੱਜ ਦੀ ਇਸ ਵੀਡੀਓ ਦੇ ਵਿੱਚ ਸਟੂਡੀਓ ਦੇ ਅੰਦਰ ਅਸੀਂ ਤੇ ਬਾਹਰ ਤੁਸੀਂ ਇਸ ਗੱਲ ਦੇ ਲਈ ਕੋਸ਼ਿਸ਼ ਕਰਾਂਗੇ ਸਮਝਣ ਦੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਐਕਸੈਪਟੈਂਸ ਕਿੰਨੀ ਕੁ ਹੈ, ਲੋਕਾਂ ਨੇ ਕਿੰਨਾ ਕੁ ਕਬੂਲਿਆ ਔਰ ludhiana ਦੇ ਲੋਕ ludhiana ਪੱਛਮੀ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਰਿਐਕਟ ਕਰ ਸਕਦੇ ਆ। ਹਾਲਾਂਕਿ ਭਾਰਤੀ ਜਨਤਾ ਪਾਰਟੀ ਨੇ ਆਪਣਾ ਉਮੀਦਵਾਰ ਨਹੀਂ ਐਲਾਨਿਆ, ਪਰ ਬਾਕੀ ਪਾਰਟੀਆਂ ਨੇ ਆਪਣੇ ਉਮੀਦਵਾਰ ਐਲਾਨੇ ਆ। ਹਾਲੇ ਤੱਕ ਜਿਹੜੇ ਆਜ਼ਾਦ ਉਮੀਦਵਾਰ ਹੈ ਉਹ ਵੀ ਆਪਣੀ ਪ੍ਰਕਿਰਿਆ ਜਿਹੜੀ ਆ ਉਹ ਸ਼ੁਰੂ ਕਰ ਚੁੱਕੇ ਆ। ਔਰ ਜੇਕਰ ਆਪਾਂ ਇਸ ਹਲਕੇ ਦੀ ਗੱਲ ਕਰੀਏ, ਪੱਛਮੀ ਹਲਕੇ ਦੀ ਗੱਲ ਕਰੀਏ, ਤਾਂ 1977 ਦੇ ਵਿੱਚ ਇਹ ਹਲਕਾ ਹੋਂਦ ਦੇ ਵਿੱਚ ਆਉਂਦਾ ਹੈ। ਹੁਣ ਤੱਕ ਇਸ ਹਲਕੇ ਦੀਆਂ 9 ਇਲੈਕਸ਼ਨ ਹੋ ਚੁੱਕੀਆਂ ਨੇ, ਜਿਸ ਦੇ ਵਿੱਚ 6 ਵਾਰ ਕਾਂਗਰਸ ਨੇ ਇੱਥੇ ਜਿੱਤ ਪ੍ਰਾਪਤ ਕੀਤੀ ਹੈ, 2 ਵਾਰ ਇੱਥੇ ਅਕਾਲੀ ਦਲ ਨੇ ਮਾਰਕਾ ਮਾਰਿਆ ਔਰ ਇੱਕ ਵਾਰ ਯਾਨੀ 2022 ਦੇ ਵਿੱਚ ਆਮ ਆਦਮੀ ਪਾਰਟੀ ਇੱਥੋਂ ਜਿੱਤ ਪ੍ਰਾਪਤ ਕਰਦੀ ਹੈ। ਹੁਣ ਹੋਣ ਵਾਲੀ ਚੋਣ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਇਹ ਇਲੈਕਸ਼ਨ ਹੋ ਸਕਦੀ ਹੈ, ਕੌਣ ਇੱਥੇ ਕਾਮਯਾਬ ਹੋ ਸਕਦਾ ਹੈ, ਕਿਸ ਦੀ ਸਿਆਸਤ ਭਾਰੂ ਪੈ ਸਕਦੀ ਹੈ, ਜਾਂ ਫਿਰ ਪੱਛਮੀ ਦੇ ਲੋਕ ਜਿਹੜੇ ਨੇ ਉਹ ਕੁਝ ਹੋਰ ਸੋਚੀ ਬੈਠੇ ਆ। ludhiana ਪੱਛਮੀ ਦੇ ਵਿੱਚ ਜਦੋਂ ਇਲੈਕਸ਼ਨ ਹੁੰਦੀ ਹੈ ਤਾਂ ਲੋਕ 60% ਤੋਂ ਉੱਪਰ ਵੋਟ ਪੋਲ ਕਰਦੇ ਆ। ਉਸ ਦੇ ਹਿਸਾਬ ਨਾਲ ਸਰਵੇ ਜਿਹੜੇ ਨੇ ਆਉਣੇ ਸ਼ੁਰੂ ਹੋ ਜਾਂਦੇ ਆ ਉਸ ਤੋਂ ਪਹਿਲਾਂ ਕਿ ਇੱਥੋਂ ਕੌਣ ਜਿੱਤ ਪ੍ਰਾਪਤ ਕਰ ਸਕਦਾ ਹੈ। ਹੁਣ ਜੇਕਰ ਕੈਂਡੀਡੇਟਸ ਦੀ ਗੱਲ ਕਰੀਏ ਤਾਂ ਕਾਂਗਰਸ ਦੇ ਵੱਲੋਂ bharat bhushan ashu, ਜਿਹੜੇ ਇਸ ਤੋਂ ਪਹਿਲਾਂ ਵੀ ਇੱਥੋਂ ਜਿੱਤ ਪ੍ਰਾਪਤ ਕਰ ਚੁੱਕੇ ਹੈ ਔਰ ਮੰਤਰੀ ਵੀ ਰਹਿ ਚੁੱਕੇ ਆ। ਔਰ ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਉੱਥੋਂ ਸੰਜੀਵ ਅਰੋੜਾ, ਜਿਹੜੇ ਰਾਜ ਸਭਾ ਮੈਂਬਰ ਵੀ ਹੈ, ਉਹ ਉੱਥੋਂ ਚੋਣ ਲੜ ਰਹੇ ਨੇ, ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਔਰ ਅਕਾਲੀ ਦਲ ਦੇ ਵੱਲੋਂ ਪਰ ਉਪਕਾਰ ਸਿੰਘ ਘੁੰਮਣ ਜਿਹੜੇ ਨੇ ਉਹ ਉਮੀਦਵਾਰ ਨੇ। ਭਾਰਤੀ ਜਨਤਾ ਪਾਰਟੀ ਨੇ ਹਾਲੇ ਤੱਕ ਆਪਣਾ ਉਮੀਦਵਾਰ ਨਹੀਂ ਦਿੱਤਾ। ਕਿਆਸ ਇਸ ਤੇ ਵੀ ਬਹੁਤ ਵੱਡੇ ਲਾਏ ਜਾ ਰਹੇ ਹੈ ਕਿ ਭਾਰਤੀ ਜਨਤਾ ਪਾਰਟੀ ਕਿਸ ਸਟ੍ਰੈਟਜੀ ਦੇ ਨਾਲ ਆਏਗੀ, ਕੀ ਕੁਝ ਸੋਚ ਕੇ ਆਏਗੀ ਔਰ ਕਿਹੜਾ ਅਜਿਹਾ ਕੈਂਡੀਡੇਟ ਹੋਏਗਾ ਜਿਸ ਦੇ ਲਈ ਇੰਨੀ ਲੰਬੀ ਸੋਚ ਵਿਚਾਰ ਚੱਲ ਰਹੀ ਹੈ। ਇਹ ਸੋਚ ਵਿਚਾਰ ਦੇ ਵਿੱਚ ਕਈ ਨਾਮ ਨੇ ਜਿਹੜੇ ਇਸ ਵੇਲੇ ਸਾਹਮਣੇ ਆ ਰਹੇ ਹੈ।
ਜਿਸ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਰਵਨੀਤ ਬਿੱਟੂ ਇਸ਼ਾਰਾ ਜ਼ਰੂਰ ਕਰ ਚੁੱਕੇ ਨੇ ਕਿ ਉਹਨਾਂ ਦੀ ਧਰਮ ਪਤਨੀ ਵੀ ਇੱਥੋਂ ਚੋਣ ਲੜ ਸਕਦੀ ਹੈ। ਜਾਣੀ ਫੈਸਲਾ ਬੇਸ਼ੱਕ ਹਾਈ ਕਮਾਂਡ ਨੇ ਕਰਨਾ ਹੈ, ਪਰ ਜੇਕਰ ਮੈਂ ਕੁਝ ਨਾਵਾਂ ਦੀ ਚਰਚਾ ਕਰਾਂ ਤਾਂ ਉਹਨਾਂ ਦੇ ਵਿੱਚ ਵਿਕਰਮਜੀਤ ਸਿੱਧੂ ਦਾ ਨਾਮ ਸ਼ੁਮਾਰ ਹੈ, ਰਾਸ਼ੀ ਅਗਰਵਾਲ ਜਿਹੜੇ ਨੇ ਉਹ ਵੀ ਇੱਥੋਂ ਚੋਣ ਲੜ ਸਕਦੇ ਹੈ, ਜੀਵਨ ਗੁਪਤਾ ਦੀ ਚਰਚਾ ਹੋ ਰਹੀ ਹੈ, ਰਵਨੀਤ ਬਿੱਟੂ ਦੀ ਪਤਨੀ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਉਹਨਾਂ ਦੀ ਵੀ ਚਰਚਾ ਜਿਹੜੀ ਹੈ ਉਹ ਚੱਲ ਰਹੀ ਹੈ ਕਿ ਉਹ ਵੀ ਉੱਥੋਂ ਚੋਣ ਲੜ ਸਕਦੇ। ਔਰ ਸਭ ਤੋਂ ਵੱਡੀ ਗੱਲ, ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਇੱਕ ਮਜ਼ਬੂਤ ਸਥਿਤੀ ਦੇ ਵਿੱਚ ਜਿਹੜਾ ਹੈ ਉਹ ਵਿਚਰਨਾ ਚਾਹੁੰਦੀ ਹੈ, ਤਾਂ ਲੁਧਿਆਣੇ ਤੋਂ ਵੀ ਉਹਨਾਂ ਦੇ ਵੱਲੋਂ ਇੱਕ ਚੰਗਾ ਮੈਸੇਜ ਦੇਣ ਦੀ ਕੋਸ਼ਿਸ਼ ਹੋਏਗੀ ਕਿ ਰਵਨੀਤ ਬਿੱਟੂ ਵੀ ਇੱਥੋਂ ਚੋਣ ਲੜ ਸਕਦੇ ਆ। ਚਰਚਾ ਇਹ ਵੀ ਹੈ ਕਿ ਰਵਨੀਤ ਬਿੱਟੂ ਨੂੰ ਵੀ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ ਹੈ। ਹਾਲਾਂਕਿ bharat bhushan ashu ਔਰ ਰਵਨੀਤ ਬਿੱਟੂ ਹੋਰਾਂ ਦੇ ਬੜੇ ਨਜ਼ਦੀਕੀ ਰਿਲੇਸ਼ਨ ਰਹੇ ਹੈ ਔਰ ਜਦੋਂ ਤੋਂ ਪਾਰਟੀ ਵੱਖਰੀ ਕੀਤੀ ਹੈ ਉਸ ਤੋਂ ਬਾਅਦ ਪਾਰਟੀ ਦੇ ਹਿਸਾਬ ਦੇ ਨਾਲ ਜ਼ਰੂਰ ਵਿਚਾਰਧਾਰਾ ਵੱਖਰੀ ਹੋ ਗਈ, ਪਰ ਇੰਟਰਨਲ ਤੌਰ ਤੇ ਮੰਨਿਆ ਜਾ ਰਿਹਾ ਕਿ ਦੋਹਾਂ ਦੀ ਦੋਸਤੀ ਗਹਿਰੀ ਹੈ ਔਰ ਇਸ ਦੋਸਤੀ ਦੇ ਵਿੱਚ ਕੀ ਕੁਝ ਨਿਬੜਦਾ ਇਹ ਜ਼ਰੂਰ ਚਰਚਾ ਦਾ ਵਿਸ਼ਾ ਵੀ ਹੈ। ਔਰ ਇਸੇ ਤਰ੍ਹਾਂ ਦੇ ਨਾਲ ਪੱਛਮੀ ਦੇ ਲੋਕ ਜਿਹੜੇ ਨੇ ਉਹ ਕਿਸ ਨੂੰ ਮੈਂਡੇਟ ਦੇਣਾ ਚਾਹੁੰਦੇ ਆ। ਸੰਜੀਵ ਅਰੋੜਾ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੈਗੇ ਆ, ਉਹ ਲਗਾਤਾਰ ਜ਼ਿਕਰ ਕਰ ਰਹੇ ਆ ਔਰ ਪ੍ਰਚਾਰ ਕਰ ਰਹੇ ਆ ਕਿ ਉਹਨਾਂ ਨੇ ਲੁਧਿਆਣੇ ਵਾਸਤੇ ਕੀ ਕੁਝ ਕੀਤਾ। ਉਧਰੋਂ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਪ੍ਰਧਾਨ ਨਵਾਂ ਚੁਣਿਆ, ਉਹਨਾਂ ਦੇ ਵਾਸਤੇ ਵੀ ਇੱਕ ਤਰ੍ਹਾਂ ਦੇ ਨਾਲ ਇਹ ਇੱਕ ਚੈਲੰਜ ਵਾਲੀ ਇਲੈਕਸ਼ਨ ਹੋ ਸਕਦੀ ਹੈ ਕਿ ਉਹ ਇਸ ਇਲੈਕਸ਼ਨ ਦੇ ਵਿੱਚ ਕਿਸ ਸਟ੍ਰੈਟਜੀ ਦੇ ਨਾਲ ਆਉਂਦੇ ਆ ਔਰ ਕਿਸ ਚੀਜ਼ ਨੂੰ ਲੈ ਕੇ ਉਹ ਲੋਕਾਂ ਤੱਕ ਪਹੁੰਚਣਗੇ। ਉਧਰ ਜੇਕਰ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਦੇ ਵੱਲੋਂ bharat bhushan ashu ਪੁਰਾਣੇ ਲੀਡਰ ਨੇ, ਵੱਡੇ ਲੀਡਰ ਨੇ, ਵੱਡਾ ਚਿਹਰਾ ਨੇ ਕਾਂਗਰਸ ਦੇ ਵੱਲੋਂ, ਪਰ ਕਾਂਗਰਸ ਦੇ ਵਿੱਚ ਵੀ ਆਪਸੀ ਤਣਾਅ ਜਿਸ ਤਰ੍ਹਾਂ ਦਾ ਚੱਲ ਰਿਹਾ ਹੈ, ਉਹਨਾਂ ਦੀ ਇੰਟਰਨਲ ਜਿਸ ਤਰ੍ਹਾਂ ਦੀ ਸਿਆਸਤ ਚੱਲ ਰਹੀ ਹੈ, ਉਹ ਜ਼ਰੂਰ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਹੈਗੀ ਹੈ। ਹੁਣ ਜੇਕਰ ਆਪਾਂ ਇਹ ਕਹੀਏ ਕਿ ਆਪਾਂ ਇੱਥੇ ਸਰਵੇ ਕਰਨਾ ਹੈ ਤਾਂ ਹਾਲੇ ਕੁਝ ਕਾਹਲੀ ਹੋਏਗੀ, ਪਰ ਇੱਕ ਗੱਲ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖ ਕੇ ਆਪਾਂ ਇਸ ਗੱਲ ਨੂੰ ਕਮੈਂਟ ਰੂਪ ਦੇ ਵਿੱਚ ਜ਼ਰੂਰ ਤੁਸੀਂ ਸਾਡੇ ਤੱਕ ਪਹੁੰਚਾਓ ਕਿ ਜੇਕਰ ਭਾਰਤੀ ਜਨਤਾ ਪਾਰਟੀ ਆਪਣਾ ਕੈਂਡੀਡੇਟ ਉਤਾਰਦੀ ਹੈ, ਕੋਈ ਵੀ ਉਤਾਰਦੀ ਹੈ, ਤਾਂ ਭਾਰਤੀ ਜਨਤਾ ਪਾਰਟੀ ਦੀ ਸਥਿਤੀ ਇਸ ਇਲੈਕਸ਼ਨ ਦੇ ਵਿੱਚ ਕਿਸ ਤਰ੍ਹਾਂ ਦੀ ਹੋ ਸਕਦੀ ਹੈ? ਕੀ ਵੱਡਾ ਚਿਹਰਾ ਜਾਂ ਫਿਰ ਕੋਈ ਵੀ ਕੈਂਡੀਡੇਟ ਆਉਂਦਾ ਹੈ ਤਾਂ ਉਹ ਕੀ ਮਾਇਨੇ ਰੱਖਦਾ ਹੈ? ਔਰ ਦੂਜੇ ਪਾਸੇ ਪੱਛਮੀ ਤੋਂ ਜਿੱਤਣਾ ਕੌਣ ਚਾਹੀਦਾ, ਕਿਸ ਨੂੰ ਇੱਥੋਂ ਜਿੱਤ ਕੇ ਇੱਕ ਸੈਮੀਫਾਈਨਲ ਵਰਗੀ ਇੱਕ ਸਥਿਤੀ ਪੈਦਾ ਕਰਨੀ ਚਾਹੀਦੀ ਹੈ 2027 ਤੋਂ ਪਹਿਲਾਂ, ਕਿ ਪੰਜਾਬ ਦੇ ਲੋਕ ਕੀ ਸੋਚ ਰਹੇ ਹੈ ਭਾਰਤੀ ਜਨਤਾ ਪਾਰਟੀ ਦੇ ਸਮੇਤ, ਕਿਉਂਕਿ ਭਾਰਤੀ ਜਨਤਾ ਪਾਰਟੀ ਸੈਂਟਰ ਦੇ ਵਿੱਚ ਰਾਜ ਕਰ ਰਹੀ ਹੈ ਔਰ ਇਸੇ ਤਰ੍ਹਾਂ ਦੇ ਨਾਲ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਰਾਜ ਕਰ ਰਹੀ ਹੈ, ਤਾਂ ਇਹਨਾਂ ਦੋਹਾਂ ਨੂੰ ਕਿੰਨਾ ਕਬੂਲਿਆ ਲੋਕਾਂ ਨੇ? ਔਰ ਜੇਕਰ ਕਾਂਗਰਸ ਦੀ ਗੱਲ ਕਰੀਏ, ਕੀ ਪੰਜਾਬ ਦੇ ਲੋਕ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਅਗਲੀ ਜਿਹੜੀ ਸਰਕਾਰ ਹੈ ਉਹ ਕਿਸੇ ਦੂਜੀ ਧਿਰ ਦੀ ਬਣੇ ਔਰ ਜਿਹੜੀ ਸੱਤਾ ਪਰਿਵਰਤਨ ਹੋਵੇ। ਤਾਂ ਇਹ ਚੀਜ਼ਾਂ ਸਾਰੀਆਂ ਜਿਹੜੀਆਂ ਨੇ ਉਹ ਤੁਸੀਂ comment ਬਾਕਸ ਦੇ ਜ਼ਰੀਏ ਸਾਡੇ ਤੱਕ ਜ਼ਰੂਰ ਪਹੁੰਚਦੇ ਕਰੋ ਕਿ ਤੁਸੀਂ ਸੋਚ ਕੀ ਰਹੇ ਹੋ ਕਿ ਕਿਹੜਾ ਕੈਂਡੀਡੇਟ ਜਿੱਤ ਸਕਦਾ ਹੈ। Bharat Bhushan Ashu ਬਾਜ਼ੀ ਮਾਰ ਸਕਦੇ ਹੈ, ਪਰਉਪਕਾਰ ਸਿੰਘ ਘੁੰਮਣ ਬਾਜ਼ੀ ਮਾਰ ਸਕਦੇ ਹੈ, ਜਾਂ ਫਿਰ ਸੰਜੀਵ ਅਰੋੜਾ ਆਪਣੇ ਜਿਸ ਤਰ੍ਹਾਂ ਦੇ ਨਾਲ ਪ੍ਰਚਾਰ ਕਰ ਰਹੇ ਨੇ ਕਿ ਕੰਮ ਬਹੁਤ ਕੀਤੇ ਹੈ, ਉਸ ਦੇ ਆਧਾਰ ਤੇ ਬਾਜ਼ੀ ਮਾਰ ਸਕਦੇ ਨੇ, ਜਾਂ ਭਾਰਤੀ ਜਨਤਾ ਪਾਰਟੀ ਉਹ ਇਸ ਸ਼ਹਿਰੀ ਸੀਟ ਤੇ ਕਬਜ਼ਾ ਕਰਨ ਦੇ ਵਿੱਚ ਕਾਮਯਾਬ ਹੁੰਦੀ ਹੈ। ਤਾਂ ਤੁਸੀਂ ਆਪਣੇ comment ਜ਼ਰੂਰ ਸਾਡੇ ਤੱਕ ਪਹੁੰਚਦੇ ਕਰੋ ਔਰ ਇਹ comment ਤੁਹਾਡੇ ਬੜੇ ਵਾਜਬ ਹੋਣਗੇ, ਕਿਉਂਕਿ ਇਸ ਤੋਂ ਤੈਅ ਜ਼ਰੂਰ ਹੋ ਸਕਦਾ ਹੈ ਕਿ ਲੋਕ ਕਿਸ ਤਰ੍ਹਾਂ ਦੇ ਨਾਲ ਸੋਚਦੇ ਆ, ਪੰਜਾਬ ਕਿਸ ਤਰ੍ਹਾਂ ਦੇ ਨਾਲ ਸੋਚਦਾ ਹੈ। ਔਰ ਕੱਲੀ ਇਹ ਪੱਛਮੀ ਲੁਧਿਆਣਾ ਪੱਛਮੀ ਦੀ ਚੋਣ ਮੰਨ ਕੇ ਨਾ ਚੱਲੀਏ, 2027 ਦੀ ਇਲੈਕਸ਼ਨ ਆ ਜਿਵੇਂ ਹੀ ਸਾਲ ਖਤਮ ਹੋਣਾ, ਉਸ ਦੀ ਅਗਲੀ ਤਿਆਰੀ ਸ਼ੁਰੂ ਹੋ ਜਾਣੀ ਹੈ। ਤਾਂ ਪੰਜਾਬ ਕਿਸ ਤਰ੍ਹਾਂ ਦੇ ਨਾਲ ਸੋਚਦਾ, ਤੁਸੀਂ ਕਿਸ ਤਰ੍ਹਾਂ ਦੇ ਨਾਲ ਸੋਚ ਰਹੇ ਹੋ, ਤਾਂ ਇਹ ਤੁਸੀਂ ਆਪਣੀ ਸਮਝ ਸੋਚ ਜਿਹੜੀ ਹੈ comment ਬਾਕਸ ਦੇ ਜ਼ਰੀਏ ਜ਼ਰੂਰ ਸਾਡੇ ਤੱਕ ਪਹੁੰਚਦੀ ਕਰੋ। ਅਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਤੁਹਾਡੇ ਕੀਤੇ ਹੋਏ ਕਮੈਂਟਾਂ ਦਾ ਜ਼ਿਕਰ ਵੀ ਕਰਾਂਗੇ, ਕਿਹੜੇ ਕਾਰਨਾਂ ਕਰਕੇ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਕਿਹੜਾ ਕੈਂਡੀਡੇਟ ਜਿੱਤਣਾ ਚਾਹੀਦਾ, ਅਸੀਂ ਉਸ ਦਾ ਜ਼ਿਕਰ ਵੀ ਕਰਾਂਗੇ। ਤਾਂ comment ਬਾਕਸ ਖੁੱਲ੍ਹਾ ਹੈ, ਸਾਡੇ ਤੱਕ ਜ਼ਰੂਰ ਆਪਣੇ ਸੁਝਾਅ ਪਹੁੰਚਦੇ ਕਰੋ ਕਿ ਲੁਧਿਆਣੇ ਦੇ ਵਿੱਚ ਕੌਣ ਬਾਜ਼ੀ ਮਾਰ ਸਕਦਾ ਹੈ।